ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਪੜ੍ਹਾਂਗੇ ਭਾਈ ਬੋਤਾ ਸਿੰਘ ਤੇ ਭਾਈ ਗਰਜਾ ਸਿੰਘ ਜੀ ਸ਼ਹੀਦੀ ਬਾਰੇ। ਲਾਹੌਰ ਦੇ ਗਵਰਨਰ ਜ਼ਕਰੀਆ ਖਾਂ ਨੇ ਸਿੱਖਾਂ ਦਾ ਖੁਰਾ ਖੋਜ ਮਿਟਾਉਣ ਦਾ ਫੈਸਲਾ ਕੀਤਾ। ਉਸਨੇ ਐਲਾਨ ਕਰ ਦਿੱਤਾ ਕਿ ਸਿੱਖਾਂ ਨੂੰ ਮਾਰਨ ਵਾਲਿਆਂ ਨੂੰ ਇਨਾਮ ਦਿੱਤੇ ਜਾਣਗੇ। ਗਸ਼ਤੀ ਫੌਜਾਂ ਹਰ ਪਾਸੇ ਛੱਡ ਦਿੱਤੀਆਂ ਗਈਆਂ। ਸਿੱਖਾਂ ਦੇ ਸਿਰਾਂ ਦੇ ਇਨਾਮ ਰੱਖੇ ਗਏ। ਪਿੰਡ-ਪਿੰਡ ਵਿੱਚ ਢੰਡੋਰਾ ਪਿੱਟ ਦਿੱਤਾ ਗਿਆ ਕਿ ਕੋਈ ਸਿੰਘ ਜੀਂਦਾ ਨਾ ਰਹਿਣ ਦਿੱਤਾ ਜਾਵੇ। ਸਿੱਖਾਂ ਤੇ ਹਰ ਪਾਸਿਓਂ ਅੱਤਿਆਚਾਰ ਵੱਧ ਜਾਣ ਕਾਰਨ ਸਿੱਖ ਆਪਣੀ ਤਾਕਤ ਨੂੰ ਜਥੇਬੰਦ ਕਰਨ ਲਈ ਰਾਜਪੂਤਾਨਾ, ਪਹਾੜੀਆਂ ਅਤੇ ਜੰਗਲਾਂ ਵਿੱਚ ਦੂਰ ਨਿਕਲ ਗਏ। ਇਸ ਉਪਰੰਤ ਜ਼ਕਰੀਆ ਖਾਂ ਨੇ ਐਲਾਨ ਕਰਵਾ ਦਿੱਤਾ ਕਿ ਸਿੱਖ ਖਤਮ ਕਰ ਦਿੱਤੇ ਗਏ ਹਨ, ਤਾਂ ਕਿ ਬਚੇ ਗੁਰਸਿੱਖਾਂ ਅੰਦਰ ਨਿਰਾਸ਼ਤਾ ਪੈਦਾ ਕੀਤੀ ਜਾ ਸਕੇ। ਪਰ ਸਿੱਖ ਨਿਰਾਸ਼ ਹੋਣ ਵਾਲੇ ਨਹੀਂ ਸਨ। ਉਹ ਜ਼ਕਰੀਆ ਖਾਂ ਦੇ ਐਲਾਨ ਨੂੰ ਗਲਤ ਸਾਬਤ ਕਰਨ ਵਾਸਤੇ ਦੋ-ਦੋ ਦੇ ਜਥਿਆਂ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ ਦਰਸ਼ਨ ਇਸ਼ਨਾਨ ਕਰਨ ਜਾਂਦੇ ਸਨ। ਇਸ ਤਰ੍ਹਾਂ ਅਸਲ ਵਿੱਚ ਇੱਕ ਤਾਂ ਉਹ ਆਪਣੇ ਜਥਿਆਂ ਵਾਸਤੇ ਸੂਹੀਆ ਜਾਣਕਾਰੀ ਇਕੱਤਰ ਕਰਦੇ, ਦੂਜਾ ਹਕੂਮਤ ਨੂੰ ਸਬੂਤ ਦਿੰਦੇ ਕਿ ਸਿੱਖ ਖਤਮ ਨਹੀਂ ਹੋਏ। ਐਸੇ ਖਿਆਲ ਨੂੰ ਮੁੱਖ ਰੱਖ ਕੇ ਦੋ ਸਿੰਘ ਭਾਈ ਬੋਤਾ ਸਿੰਘ, ਭਾਈ ਗਰਜਾ ਸਿੰਘ ਰਾਜਪੂਤਾਨੇ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਦਰਸ਼ਨਾਂ ਲਈ ਚੱਲ ਪਏ। ਇਹ ਸਿੰਘ ਰਾਤ ਨੂੰ ਸਫ਼ਰ ਕਰਦੇ ਤੇ ਦਿਨ ਵੇਲੇ ਆਰਾਮ ਕਰਦੇ। ਇੱਕ ਸ਼ਾਮ ਨੂੰ ਜਦੋਂ ਦੋਵੇਂ ਸਿੰਘ ਤਰਨਤਾਰਨ ਸਾਹਿਬ ਦੇ ਨੇੜੇ ਦਰੱਖਤਾਂ ਦੇ ਝੁੰਡ ਵਿੱਚੋਂ ਨਿਕਲ ਕੇ ਸਫ਼ਰ ਦੀ ਤਿਆਰੀ ਵਿੱਚ ਸਨ ਕਿ ਦੋ ਮੁਸਲਮਾਨ ਪਠਾਨ ਉੱਧਰੋਂ ਲੰਘੇ। ਝਾੜੀਆਂ ਪਿੱਛੇ ਕੁਝ ਪਰਛਾਵਾਂ ਦੇਖ ਕੇ ਇਸ ਪ੍ਰਕਾਰ ਆਪਸ ਵਿੱਚ ਗੱਲਬਾਤ ਕੀਤੀ। ਇੱਕ ਮੁਸਲਮਾਨ: ਇਹ ਝਾੜੀਆਂ ਪਿੱਛੇ ਛਿਪੇ ਸਿੱਖ ਭਾਸਦੇ ਹਨ। ਦੂਜਾ ਸਾਥੀ: ਨਹੀਂ, ਸਿੱਖ ਛਿਪਣ ਵਾਲੇ ਨਹੀਂ ਹੁੰਦੇ, ਸਾਹਮਣੇ ਆ ਕੇ ਮੁਕਾਬਲਾ ਕਰਕੇ ਸ਼ਹੀਦ ਹੁੰਦੇ ਹਨ। ਪਹਿਲਾ: ਪਹਿਰਾਵੇ ਅਤੇ ਡੀਲ ਡੌਲ ਤੋਂ ਤਾਂ ਸਿੱਖ ਹੀ ਦਿਸਦੇ ਹਨ। ਦੂਜਾ: ਸੂਬਾ ਲਾਹੌਰ ਨੇ ਢੰਡੋਰਾ ਪਿਟਵਾਇਆ ਹੈ ਕਿ ਸਿੱਖ ਸਭ ਮਾਰ ਦਿੱਤੇ ਗਏ ਹਨ ਅਤੇ ਪੰਜਾਬ ਵਿੱਚ ਕੋਈ ਸਿੱਖ ਨਹੀਂ ਬਚਿਆ। ਭਾਈ ਬੋਤਾ ਸਿੰਘ, ਭਾਈ ਗਰਜਾ ਸਿੰਘ ਨੇ ਉਹਨਾਂ ਦੀਆਂ ਗੱਲਾਂ ਸੁਣ ਕੇ ਸਿੱਖਾਂ ਦੀ ਹੋਂਦ ਨੂੰ ਦਰਸਾਉਣ ਲਈ ਫੈਸਲਾ ਕੀਤਾ। ਦੋਹਾਂ ਨੇ ਸਲਾਹ ਕਰਕੇ ਤਰਨਤਾਰਨ ਸਾਹਿਬ ਦੇ ਪਾਸ ਸ਼ਾਹੀ ਸੜਕ ਉੱਤੇ ਨੂਰਦੀਨ ਦੀ ਸਰਾਂ ਦੀ ਚੁੰਗੀ ਉੱਤੇ ਹੱਲਾ ਕਰ ਦਿੱਤਾ ਤੇ ਕਬਜ਼ਾ ਕਰ ਲਿਆ। ਇਸ ਸੜਕ ਤੋਂ ਲੰਘਣ ਵਾਲੇ ਹਰ ਗੱਡੇ ਪਾਸੋਂ ਇੱਕ ਆਨਾ ਤੇ ਖੋਤੇ ਪਾਸੋਂ ਇੱਕ ਪੈਸਾ ਟੈਕਸ ਚੁੰਗੀ ਲੈਣਾ ਸ਼ੁਰੂ ਕਰ ਦਿੱਤਾ। ਉਹ ਲੰਘਣ ਵਾਲਿਆਂ ਨੂੰ ਦੱਸਦੇ ਸਨ ਕਿ ਖਾਲਸੇ ਦਾ ਰਾਜ ਹੋ ਗਿਆ ਹੈ। ਕਈ ਦਿਨ ਇਵੇਂ ਹੀ ਲੰਘਣ ਉਪਰੰਤ ਉਹਨਾਂ ਨੇ ਇੱਕ ਮੁਸਾਫਰ ਹੱਥ ਲਾਹੌਰ ਦੇ ਸੂਬੇ ਨੂੰ ਚਿੱਠੀ ਲਿਖੀ। ਚਿੱਠੀ ਸੁਣੋ ਖਾਨੂ ਕੋਤਾ, ਆਨਾ ਗੱਡਾ ਪੈਸਾ ਖੋਤਾ। ਇਹ ਜਗਾਤ ਲੇਤ ਸਿੰਘ ਬੋਤਾ, ਹੱਥ ਮਹਿ ਰਾਖਤ ਸੋਟਾ ਮੋਟਾ, ਤੇਰਾ ਆਗਬਤ ਕਰਹਿ ਖੋਟਾ। ਮੇਰਾ ਕਹੀਂ ਸੁਨੇਹਾ ਜਾਏ, ਭਾਬੀ ਖਾਨੋ ਨੂੰ ਸਮਝਾਏ। ਤੇਰਾ ਸਾਰ ਸਿੰਘ ਜੋ ਲੇਤਾ, ਤੈਨੂੰ ਰਿਹਾ ਉਡੀਕ ਖਲੋਤਾ। ਆਏ ਸਰਾਏ ਨੂਰ ਦੀ ਪਾਸ, ਤੂੰ ਜ਼ੋਰ ਲਗਵਾ ਲੈ ਖਾਸ।
ਸਿੰਘਾਂ ਦੀ ਇਹ ਚਿੱਠੀ ਪੜ੍ਹ ਕੇ ਜ਼ਕਰੀਆ ਖਾਂ ਨੇ ਦੋ ਸੌ ਸਿਪਾਹੀਆਂ ਨੂੰ ਭੇਜਿਆ ਕਿ ਸਿੰਘਾਂ ਨੂੰ ਫੜ ਕੇ ਲਿਆਓ। ਫੌਜ ਨੂੰ ਆਉਂਦੀ ਵੇਖ ਕੇ ਭਾਈ ਬੋਤਾ ਸਿੰਘ ਗਰਜਾ ਸਿੰਘ ਨੇ ਲਲਕਾਰਿਆ। ਭਾਈ ਗਰਜਾ ਸਿੰਘ ਨੇ ਕਿਹਾ ਕਿ ਜੇ ਬਹਾਦਰ ਹੋ ਤਾਂ ਇਕੱਲੇ-ਇਕੱਲੇ ਨਾਲ ਲੜ ਲਵੋ। ਸਿੰਘਾਂ ਨੇ ਇੰਜ ਛੇ ਪਠਾਣ ਮਾਰ ਸੁੱਟੇ। ਫਿਰ ਦੋ-ਦੋ ਪਠਾਣ ਇੱਕ-ਇੱਕ ਸਿੰਘ ਨਾਲ ਲੜੇ। ਇਸ ਤਰ੍ਹਾਂ ਵੀਹ ਪਠਾਣ ਹੋਰ ਮਾਰੇ ਗਏ। ਹਾਰ ਕੇ ਬਾਕੀ ਸਾਰੀ ਫੌਜ ਨੇ ਹੱਲਾ ਕਰ ਦਿੱਤਾ। ਸਿੰਘ ਹੋਰ ਕਈਆਂ ਨੂੰ ਖਤਮ ਕਰਕੇ ਅੰਤ ਸ਼ਹੀਦ ਹੋ ਗਏ। ਸਿੱਖਿਆ: ਇਸ ਸਾਖੀ ਤੋਂ ਪਤਾ ਲੱਗਦਾ ਹੈ ਕਿ ਸਿੱਖ ਕਿਤਨੇ ਬਹਾਦਰ ਹੁੰਦੇ ਹਨ। ਸਿੱਖ ਭਾਵੇਂ ਇਕੱਲਾ ਹੀ ਕਿਉਂ ਨਾ ਹੋਵੇ, ਉਹ ਕਦੀ ਡਰਦਾ ਨਹੀਂ, ਕਿਉਂਕਿ ਗੁਰਬਾਣੀ ਪੜ੍ਹ ਕੇ, ਅੰਮ੍ਰਿਤ ਛਕ ਕੇ ਸਿੱਖ ਦੇ ਸਾਰੇ ਡਰ ਖਤਮ ਹੋ ਜਾਂਦੇ ਹਨ। ਸਿੱਖ ਕਦੀ ਖਤਮ ਨਹੀਂ ਕੀਤੇ ਜਾ ਸਕਦੇ। ਸਿੱਖਾਂ ਨੂੰ ਖਤਮ ਕਰਨ ਵਾਲੇ ਆਪ ਖਤਮ ਹੋ ਜਾਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਭਾਗ ਵਿੱਚ ਇੰਨਾ ਹੀ। ਅਗਲੇ ਭਾਗ ਵਿੱਚ ਕਿਸੇ ਹੋਰ ਸ਼ਹੀਦ ਸਿੰਘਾਂ ਦੀ ਜੀਵਨੀ ਬਾਰੇ ਆਪਾਂ ਸੰਖੇਪ ਵਿਚਾਰਾਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।